12 ਜਨਵਰੀ ਦਿਨ ਸੋਮਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਪਲਾਨਸ ਰਹਿ ਸਕਦੇ ਆ, ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਤੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਕਿ ਵੀਕਲੀ ਟਾਈਮ ਫਰੇਮ Analysis ਕਰਾਂਗੇ, ਵੀਕਲੀ ਟਾਈਮ ਫਰੇਮ ਦੇ ਅਕੋਰਡਿੰਗ ਨਿਫਟੀ ਕਿੱਧਰ ਜਾ ਸਕਦੀ ਹੈ ਅਗਲੇ ਹਫਤੇ, ਉੱਤੇ ਜਾ ਸਕਦੀ ਜਾਂ ਫਿਰ ਥੱਲੇ ਜਾ ਸਕਦੀ, ਇਹ ਚੀਜ਼ ਦੀ ਗੱਲ ਕਰਾਂਗੇ। ਤੇ ਉਹਦੀ ਨਾਲ ਦੇ ਨਾਲ ਆਪਾਂ ਦੋ ਵੀਰਾਂ ਦੇ ਕੱਲ੍ਹ ਕਮੈਂਟ ਆਏ ਸੀ ਤੇ ਉਹਨਾਂ ਦਾ ਸਵਾਲ ਇੱਕੋ ਸੀ, ਉਸ ਸਵਾਲ ਬਾਰੇ ਆਪਾਂ ਗੱਲ ਕਰਾਂਗੇ। ਉਸ ਸਵਾਲ ਬਾਰੇ ਵੈਸੇ ਆਪਾਂ ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਵੀਡੀਓਜ਼ ਪਹਿਲਾਂ ਵੀ ਪਾਈਆਂ ਤੇ ਈਵਨ YouTube ਤੇ ਵੀ ਆਪਾਂ ਪਾਈਆਂ ਹੋਈਆਂ। ਸੋ ਉਹ ਜਿਹੜਾ ਦੇਖੋ ਨਿਊਜ਼ ਦਾ ਭੂਤ ਆ, ਉਹ ਦੇਖੋ ਆਪਾਂ ਕੱਢਿਆ ਹੋਇਆ, ਪਰ ਫਿਰ ਵੀ ਬਹੁਤ ਸਾਰੇ ਵੀਰ ਭੈਣ ਇਦਾਂ ਦੇ ਆ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਹੱਲੀ ਵੀ ਗੁੰਮਰਾਹ ਹੋਣ ਡਏ ਆ। ਸੋ ਇਸ ਕਰਕੇ ਲੌਜੀਕਲੀ ਆਪਾਂ ਸਭ ਤੋਂ ਪਹਿਲਾਂ ਤਾਂ ਇਹ ਕਲੈਰਿਟੀ ਦੇਵਾਂਗੇ ਕਿ ਇਹ ਜਿਹੜੀ ਚੀਜ਼ ਆ ਹੋ ਹੀ ਨਹੀਂ ਸਕਦੀ, ਜਿਹੜੀ ਚੀਜ਼ ਨੂੰ ਤੁਸੀਂ ਮੰਨਣ ਡਏ ਜੋ ਇਹ ਹੋ ਹੀ ਨਹੀਂ ਸਕਦੀ। ਕਿਉਂ ਨਹੀਂ ਹੋ ਸਕਦੀ, ਸਭ ਤੋਂ ਪਹਿਲਾਂ ਆਪਾਂ ਇਹ ਸਮਝਦੇ ਹਾਂ ਨਿਊਜ਼ ਵਾਲੀ ਗੱਲ। ਸੋ ਕੱਲ੍ਹ ਵਾਲੀ ਵੀਡੀਓ ਦੇ ਥੱਲੇ ਨਾ ਬਹੁਤ ਸਾਰੇ ਵੀਰਾਂ ਭੈਣਾਂ ਨੇ ਇਹ ਕਿਹਾ ਕਿ ਜਿਹੜੀ ਨਿਫਟੀ ਥੱਲੇ ਗਈ ਆ ਨਿਊਜ਼ ਆਉਣ ਕਰਕੇ, ਨੈਗੇਟਿਵ ਨਿਊਜ਼ ਆਉਣ ਕਰਕੇ ਗਈ ਆ। ਇੱਕ ਬੰਦੇ ਨੇ ਕਿਹਾ ਕਿ ਟਰੰਪ ਦੀ ਜਿਹੜੀ ਨਿਊਜ਼ ਆਈ ਹੈ ਟੈਰਿਫ ਵਾਲੀ, ਉਹਦਾ ਕਰਕੇ ਥੱਲੇ ਗਈ। ਦੇਖੋ ਜਿਵੇਂ ਇੱਕ ਗੱਡੀ ਆ, ਹੁਣ ਗੱਡੀ ਦੇ ਵਿੱਚ ਜੇ ਤੁਸੀਂ ਤੇਲ ਪਾਇਆ ਆ ਤੇ ਗੱਡੀ ਨੂੰ ਅੱਗੇ ਵੀ ਕਰ ਸਕਦੇ ਜੋ, ਪਿੱਛੇ ਵੀ ਚਲਾ ਸਕਦੇ ਜੋ, ਬੈਕ ਵੀ ਕਰ ਸਕਦੇ ਜੋ, ਅੱਗੇ ਵੀ ਚਲਾ ਸਕਦੇ ਜੋ। ਪਰ ਜੇ ਤੇਲ ਨਹੀਂ ਹੈਗਾ ਗੱਡੀ ਦੇ ਵਿੱਚ, ਨਾ ਗੱਡੀ ਅੱਗੇ ਜਾ ਸਕਦੀ ਨਾ ਪਿੱਛੇ ਜਾ ਸਕਦੀ। ਗੱਡੀ ਕਿਹਦੇ ਨਾਲ ਚੱਲਣ ਡਈ ਹੈ? ਤੇਲ ਨਾਲ। ਹੁਣ ਨਿਫਟੀ ਹੈ ਜਿਹੜੀ, ਨਿਫਟੀ ਉੱਤੇ ਆਪਣੇ ਆਪ ਜਾਣ ਡਈ ਹੈ ਜਾਂ ਥੱਲੇ ਆਪਣੇ ਆਪ ਜਾਣ ਡਈ ਹੈ? ਨਹੀਂ, ਨਿਫਟੀ ਉੱਤੇ ਜਾਂਦੀ ਉਦੋਂ ਜਦੋਂ ਜ਼ਿਆਦਾ ਲੋਕਾਂ ਨੇ, ਮੰਨ ਲਓ 100% ਲੋਕ ਨਿਫਟੀ ਦੇ ਵਿੱਚ ਟ੍ਰੇਡ ਕਰਨ ਡਏ ਆ, ਮੰਨ ਲਓ ਐਗਜ਼ਾਮਪਲ ਦੇਣ ਡਿਆ। ਹੁਣ 100% ਦੇ ਵਿੱਚੋਂ ਮੰਨ ਲਓ 90, 80 ਜਾਂ ਫਿਰ 70% ਲੋਕਾਂ ਨੇ ਪੈਸਾ ਲਾਇਆ ਉੱਤੇ ਵਾਸਤੇ ਤੇ ਨਿਫਟੀ ਉੱਤੇ ਜਾਊਗੀ। ਕਿਉਂ ਨਿਫਟੀ ਉੱਤੇ ਗਈ? ਕਿਉਂਕਿ ਲੋਕਾਂ ਨੇ ਪੈਸਾ ਲਾਇਆ ਉੱਤੇ ਵਾਸਤੇ, ਇਸ ਕਰਕੇ ਨਿਫਟੀ ਉੱਤੇ ਗਈ। ਨਿਫਟੀ ਦੇ ਵਿੱਚ ਕੋਈ ਜਾਨ ਨਹੀਂ ਗੀ, ਕੋਈ ਇਨਸਾਨ ਨਹੀਂ ਗਾ ਜਿਹੜਾ ਅੱਗੇ ਪਿੱਛੇ ਵੈਸੇ ਚੱਲ ਸਕੇ। ਲੋਕਾਂ ਦੇ ਪੈਸਾ ਲੱਗਾ ਨਿਫਟੀ ਦੇ ਵਿੱਚ, ਇਸ ਕਰਕੇ ਨਿਫਟੀ ਉੱਤੇ ਗਈ। ਜ਼ਿਆਦਾ ਲੋਕਾਂ ਦਾ 100% ਲੋਕ ਟ੍ਰੇਡ ਕਰਨ ਡਏ ਸੀ, ਉਹਦੇ ਵਿੱਚੋਂ 90%, 80%, 70% ਲੋਕਾਂ ਨੇ ਪੈਸਾ ਲਾਤਾ ਉੱਤੇ ਵਾਸਤੇ, ਇਸ ਕਰਕੇ ਉੱਤੇ ਚਲ ਗਈ। ਠੀਕ ਹੈ। ਹੁਣ ਜੇ ਮੰਨ ਲਓ ਨਿਫਟੀ ਥੱਲੇ ਆਈ ਆ, ਇਹਦੇ ਵਿੱਚ ਵੀ ਕੀ ਹੋਇਆ, 100% ਦੇ ਵਿੱਚੋਂ 90%, 80%, 70% ਲੋਕਾਂ ਨੇ, ਜ਼ਿਆਦਾਤਰ ਜਿੰਨੇ ਲੋਕ ਟ੍ਰੇਡ ਕਰਨ ਡੇ ਆ ਉਹਦੇ ਵਿੱਚੋਂ ਜ਼ਿਆਦਾ ਲੋਕਾਂ ਨੇ ਥੱਲੇ ਵਾਸਤੇ ਪੈਸਾ ਲਾਇਆ, ਇਸ ਕਰਕੇ ਨਿਫਟੀ ਥੱਲੇ ਆਈ। ਸੋ ਪੈਸਾ ਲੱਗਣ ਕਰਕੇ ਨਿਫਟੀ ਥੱਲੇ ਆਈ ਤੇ ਪੈਸਾ ਲੱਗਣ ਕਰਕੇ ਹੀ ਨਿਫਟੀ ਉੱਤੇ ਗਈ। ਹੁਣ ਜਿਹੜਾ ਪੈਸਾ ਲੱਗਣ ਡਿਆ ਉਹਦੇ ਪਿੱਛੇ ਕੋਈ ਲੌਜਿਕ ਤਾਂ ਹੋਊਗਾ ਨਾ। ਜਿਵੇਂ ਮੰਨ ਲਓ ਆਪਾਂ ਪੈਟਰਨ ਤੇ ਟ੍ਰੇਡ ਕਰਦੇ ਹਾਂ ਕਿ ਜਿੱਦਾਂ ਮੰਨ ਲਓ ਐਮ ਪੈਟਰਨ ਆ, ਜਿੱਦਾਂ ਮੰਨ ਲਓ ਐਮ ਪੈਟਰਨ ਆ ਜਾਂ ਫਿਰ ਡਬਲਿਊ ਪੈਟਰਨ ਜਾਂ ਫਿਰ ਕੋਈ ਵੀ ਪੈਟਰਨ ਲਾ ਲਓ ਤੁਸੀਂ, ਇੱਕ ਲੌਜਿਕ ਹੈ ਨਾ ਆਪਣਾ ਕਿ ਡਬਲਿਊ ਪੈਟਰਨ ਬਣਿਆ ਤੇ ਨਿਫਟੀ ਉੱਤੇ ਜਾ ਸਕਦੀ ਹੈ, ਆਪਾਂ ਉੱਤੇ ਵਾਸਤੇ ਪੈਸਾ ਲਾ ਦਿੰਦੇ ਹਾਂ। ਐਮ ਪੈਟਰਨ ਬਣਿਆ ਤੇ ਨਿਫਟੀ ਥੱਲੇ ਜਾ ਸਕਦੀ ਹੈ, ਆਪਾਂ ਥੱਲੇ ਵਾਸਤੇ ਪੈਸਾ ਲਾ ਦਿੰਦੇ ਹਾਂ। ਸੋ ਆਪਾਂ ਨੂੰ ਲੱਗਦਾ ਹੈ ਕਿ ਡਬਲਿਊ ਪੈਟਰਨ ਆ ਉੱਤੇ ਜਾ ਸਕਦੀ ਹੈ, ਐਮ ਪੈਟਰਨ ਥੱਲੇ ਆ ਜਾ ਸਕਦੀ ਹੈ, ਇਸ ਕਰਕੇ ਪੈਸਾ ਲਾ ਦਿੰਦੇ ਹੈ ਨਾ। ਹੁਣ ਇਹ ਜਿਹੜਾ ਪੈਟਰਨ ਬਣਿਆ ਹੈ, ਹੁਣ ਇੱਥੇ ਪੈਟਰਨ ਤੇ ਹੀ ਕਿਉਂ ਟ੍ਰੇਡ ਕਰਦੇ ਹਾਂ ਆਪਾਂ? ਕਿਉਂਕਿ ਇਹਦੇ ਵਿੱਚ ਆਪਾਂ ਨੂੰ ਪਤਾ ਨੁਕਸਾਨ ਆਪਣਾ ਕਿ ਜੇ ਇੱਥੇ ਆ ਗਿਆ, ਆਪਣਾ ਪੈਟਰਨ ਫੇਲ ਹੋ ਜਾਊਗਾ, ਜੇ ਇਹਦਾ ਲੋ ਬ੍ਰੇਕ ਹੋ ਗਿਆ ਡਬਲਿਊ ਦਾ। ਸੋ ਨੁਕਸਾਨ ਆਪਾਂ ਨੂੰ ਇਹਦੇ ਵਿੱਚ ਪਤਾ ਹੈ ਕਿ ਇੰਨਾ ਨੁਕਸਾਨ ਆਪਣਾ ਹੋਣਾ ਹੈ। ਇਸੇ ਤਰ੍ਹਾਂ ਐਮ ਪੈਟਰਨ ਦੇ ਵਿੱਚ ਵੀ ਆਪਾਂ ਨੂੰ ਨੁਕਸਾਨ ਪਤਾ ਹੈ, ਠੀਕ ਹੈ, ਕਿ ਇੱਥੇ ਜੇ ਆ ਗਿਆ ਤੇ ਆਪਣਾ ਐਮ ਪੈਟਰਨ ਫੇਲ ਆ, ਫਿਰ ਆਪਣਾ ਮਤਲਬ ਕਿ ਥੱਲੇ ਨਿਫਟੀ ਨੇ ਨਹੀਂ ਜਾਣਾ ਤੇ ਇੰਨਾ ਨੁਕਸਾਨ ਆਪਾਂ ਨੂੰ ਪਤਾ ਹੈ। ਹੁਣ ਜਿਹੜੀ ਨਿਊਜ਼ ਹੈ, ਨਿਊਜ਼ ਦੇ ਬੇਸ ਤੇ ਤੁਸੀਂ ਟ੍ਰੇਡ ਕਰ ਲੋਗੇ? ਮੈਂ ਹੁਣ ਕਹਿ ਦੇਣਾ, ਤੁਸੀਂ ਦੇਖ ਲਓ ਕਿ ਮੰਨ ਲਓ ਸੋਮਵਾਰ ਨੂੰ ਕੋਈ ਪੋਜ਼ਿਟਿਵ ਨਿਊਜ਼ ਆ ਜਾਊਗੀ ਕਿ ਮੰਨ ਲਓ ਨਿਫਟੀ ਨੇ ਉੱਤੇ ਜਾਣਾ ਹੈ, ਕੀ ਉਹਦੇ ਬੇਸ ਤੇ ਟ੍ਰੇਡ ਕਰ ਲੋਗੇ? ਹੁਣ ਐਦਾਂ ਤਾਂ ਦੇਖੋ ਮਾਰਕੀਟ ਉੱਤੇ ਜਾਂਦੀ ਨਹੀਂ ਨਾ। ਹੋ ਸਕਦਾ ਆ ਕਿ ਤੁਸੀਂ ਜਿਸ ਤਰ੍ਹਾਂ ਮੰਨ ਲਓ 25,649, ਇੱਥੇ ਦੇਖੋ ਨਿਫਟੀ ਬੰਦ ਹੋਈ ਆ। ਹੁਣ ਤੁਸੀਂ ਲਾ ਲਓ ਕਿ ਤੁਹਾਨੂੰ ਲੱਗਦਾ ਕਿ ਨਿਫਟੀ ਨੇ ਉੱਤੇ ਜਾਊਗੀ ਇੱਥੋਂ ਸਿੱਧਾ ਐਂ, ਤੇ ਇੱਥੇ ਮੰਨ ਲਓ ਤੁਸੀਂ ਪੈਸੇ ਲਾਤੇ, ਨਿਫਟੀ ਆਈ ਥੱਲੇ, ਠੀਕ ਆ, ਤੁਸੀਂ ਆਪਣਾ ਸਟਾਪ ਲਾਸ ਲੈ ਕੇ ਨਿਕਲ ਗਏ। ਹੁਣ ਇੱਥੇ ਬਣਾਇਆ ਨੇ ਪੈਟਰਨ ਤੇ ਫੇਰ ਗਈ ਉੱਤੇ, ਤੁਸੀਂ ਕੀਤੀ ਨਿਊਜ਼ ਦੇ ਬੇਸ ਤੇ ਟ੍ਰੇਡ, ਤੇ ਕੀ ਹੋਇਆ? ਜਿਹੜੀ ਚੀਜ਼ ਦੇ ਬੇਸ ਤੇ ਪੈਸਾ ਤੁਸੀਂ ਨਹੀਂ ਲਾ ਸਕਦੇ, ਤੁਹਾਡੇ ਕੋਲ ਤੁਸੀਂ ਇੱਕ ਲੋਟ ਨਾਲ ਕਰਦੇ ਹੋਗੇ, 10 ਲੋਟ ਨਾਲ ਕਰਦੇ ਹੋਗੇ, 15 ਨਾਲ ਕਰਦੇ ਹੋਗੇ, ਸੋ ਉਸ ਬੇਸ ਤੇ ਜਿਹੜੇ ਵੱਡੇ ਵੱਡੇ ਇੰਸਟੀਚਿਊਟ ਉਹ ਕਿਵੇਂ ਪੈਸਾ ਲਾ ਸਕਦੇ ਆ? ਦੇਖੋ, ਮਾਰਕੀਟ ਦੇ ਵਿੱਚ ਪੈਸਾ ਲਾਉਣ ਦੀਆਂ ਦੋ ਹੀ ਚੀਜ਼ਾਂ ਹੈ, ਮਜ਼ਬੂਤ ਰੈਜ਼ਿਸਟੈਂਸ ਤੇ ਮਜ਼ਬੂਤ ਸਪੋਰਟ। ਮਜ਼ਬੂਤ ਸਪੋਰਟ ਦੇ ਉੱਤੇ ਜੇ ਕੋਈ ਪੈਟਰਨ ਬਣ ਜਾਂਦਾ ਹੈ, ਮਜ਼ਬੂਤ ਸਪੋਰਟ ਇੱਕ ਕਨਫਰਮੇਸ਼ਨ ਹੈ ਕਿ ਇੱਥੋਂ ਨਿਫਟੀ ਉੱਤੇ ਜਾ ਸਕਦੀ ਹੈ, ਤੇ ਜੇ ਇਹਦੇ ਉੱਤੇ ਕੋਈ ਪੈਟਰਨ ਬਣ ਜਾਂਦਾ ਆ ਤੇ ਡਬਲ ਕਨਫਰਮੇਸ਼ਨ ਹੋ ਗਈ। ਸੋ ਜਦੋਂ ਇਹ ਡਬਲ ਕਨਫਰਮੇਸ਼ਨ ਹੁੰਦੀ ਆ, ਫਿਰ ਜ਼ਿਆਦਾ ਲੋਕ ਉੱਤੇ ਵਾਸਤੇ ਪੈਸਾ ਲਾਉਂਦੇ ਆ। ਉਸੇ ਤਰ੍ਹਾਂ ਰੈਜ਼ਿਸਟੈਂਸ ਇੱਕ ਕਨਫਰਮੇਸ਼ਨ ਆ ਕਿ ਜਿੱਥੋਂ ਨਿਫਟੀ ਥੱਲੇ ਆ ਸਕਦੀ ਆ, ਤੇ ਉਹਦੇ ਕੋਲ ਜੇ ਪੈਟਰਨ ਬਣ ਜਾਂਦਾ ਹੈ, ਇਹ ਡਬਲ ਕਨਫਰਮੇਸ਼ਨ ਬਣ ਜਾਂਦੀ ਆ ਕਿ ਇੱਥੋਂ ਨਿਫਟੀ ਥੱਲੇ ਆ ਸਕਦੀ ਆ। ਸੋ ਇਸ ਕਰਕੇ ਜ਼ਿਆਦਾ ਲੋਕ ਥੱਲੇ ਵਾਸਤੇ ਪੈਸਾ ਲਾਉਂਦੇ ਆ। ਸੋ ਪਹਿਲੀ ਚੀਜ਼ ਆ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ, ਤੇ ਦੂਜੀ ਚੀਜ਼ ਆ ਆਪਣੇ ਚਾਰਟ ਪੈਟਰਨ ਤੇ ਕੈਂਡਲਸਟਿਕ ਪੈਟਰਨ। ਇਹਨਾਂ ਚੀਜ਼ਾਂ ਤੋਂ ਬਿਨਾਂ ਨਿਫਟੀ ਹਿੱਲ ਨਹੀਂ ਸਕਦੀ, ਨਾ ਉੱਤੇ ਜਾ ਸਕਦੀ ਨਾ ਥੱਲੇ ਜਾ ਸਕਦੀ। ਨਿਊਜ਼ ਦੇ ਬੇਸ ਤੇ ਕੁਝ ਵੀ ਨਹੀਂ ਹੁੰਦਾ ਇਹਦੇ ਵਿੱਚ। ਤੇ ਇਹ ਚੀਜ਼ਾਂ ਦੇਖੋ, ਜਦੋਂ 2023 ਦੇ ਵਿੱਚ 5 ਜਨਵਰੀ 2023 ਨੂੰ ਮੈਂ ਸ਼ੁਰੂ ਕੀਤੀ, ਉਸ ਤੋਂ ਪਹਿਲਾਂ ਜਦੋਂ ਮੈਂ ਸਾਰਾ ਇਹਨੂੰ ਸਟੱਡੀ ਕੀਤਾ ਮਾਰਕੀਟ ਨੂੰ, ਤੇ ਇਹ ਚੀਜ਼ਾਂ ਮੈਂ ਦੇਖੀਆਂ ਕਿ ਮਾਰਕੀਟ ਦੇ ਵਿੱਚ ਕੇਵਲ ਤੇ ਕੇਵਲ ਚਾਰਟ ਪੈਟਰਨ, ਕੈਂਡਲਸਟਿਕ ਪੈਟਰਨ ਤੇ ਸਪੋਰਟ ਰੈਜ਼ਿਸਟੈਂਸ, ਸਟਰੋਂਗ ਸਪੋਰਟ ਤੇ ਸਟਰੋਂਗ ਰੈਜ਼ਿਸਟੈਂਸ ਕੰਮ ਕਰਦੇ ਆ।
ਮਾਰਕੀਟ ਦੇ ਵਿੱਚ ਨਿਊਜ਼ ਦਾ ਕੋਈ ਕੰਮ ਨਹੀਂਗਾ, ਮਾਰਕੀਟ ਦੇ ਵਿੱਚ FII DII data ਦਾ ਕੋਈ ਕੰਮ ਨਹੀਂਗਾ ਤੇ ਮਾਰਕੀਟ ਦੇ ਵਿੱਚ ਆਪਸ਼ਨ ਚੇਨ ਦਾ ਵੀ ਕੋਈ ਕੰਮ ਨਹੀਂਗਾ। ਸੋ ਇਹ ਸਾਰੀਆਂ ਚੀਜ਼ਾਂ ਦੇਖ ਕੇ ਮੈਂ ਫੈਸਲਾ ਕੀਤਾ ਕਿ ਇਹ ਕਰੀਅਰ ਆਪਸ਼ਨ ਆਪਣੇ ਵਾਸਤੇ ਸਹੀ ਹੈ, ਇਹਦੇ ਵਿੱਚ ਆਪਾਂ ਜਾ ਕੇ ਵਧੀਆ ਕਰ ਸਕਦੇ ਹਾਂ, ਪੈਸੇ ਕਮਾ ਸਕਦੇ ਹਾਂ। ਹੁਣ ਚੱਲੋ ਨਿਫਟੀ ਥੱਲੇ ਕਿਉਂ ਆਈ ਹੈ, ਇਹ ਕਲੀਅਰ ਕਰਦੇ ਹਾਂ। ਆਪਾਂ ਚੱਲਦੇ ਹਾਂ ਇੱਥੇ ਮੰਥਲੀ ਟਾਈਮ ਫਰੇਮ ਤੇ। ਮੰਥਲੀ ਟਾਈਮ ਫਰੇਮ ਤੇ ਜੇ ਤੁਸੀਂ ਦੇਖੋਗੇ, ਜਦੋਂ ਆਪਣਾ ਪਿਛਲਾ ਸਾਲ 2025 ਖਤਮ ਹੋਇਆ, 2025 ਖਤਮ ਹੋਇਆ ਤੇ ਆਲ ਟਾਈਮ ਹਾਈ, ਬਹੁਤ ਵਾਰ ਮੈਂ ਆਪਣੀ ਵੀਡੀਓ ਦੇ ਵਿੱਚ ਬੋਲਿਆ ਕਿ ਆਲ ਟਾਈਮ ਹਾਈ ਆਪਣੇ ਆਪ ਦੇ ਵਿੱਚ ਇੱਕ ਮਜ਼ਬੂਤ ਰੈਜ਼ਿਸਟੈਂਸ ਆ, ਮਜ਼ਬੂਤ ਰੈਜ਼ਿਸਟੈਂਸ। ਹੁਣ ਆਲ ਟਾਈਮ ਹਾਈ ਤੇ ਕੀ ਹੋਇਆ? ਆਲ ਟਾਈਮ ਹਾਈ ਤੇ ਮੰਥਲੀ ਕੈਂਡਲ ਜਿਹੜਾ ਬਣਿਆ ਆਪਣਾ, ਆਖਰੀ ਜਿਹੜਾ ਮੰਥਲੀ ਕੈਂਡਲ ਸੀ 2025 ਦਾ, ਯਾਨੀ ਕਿ 1 ਜਨਵਰੀ ਤੋਂ ਜਿਹੜਾ ਮਤਲਬ ਕਿ ਜਿਹਦੇ ਹਿਸਾਬ ਦੇ ਨਾਲ ਮਾਰਕੀਟ ਦੇ ਵਿੱਚ ਮੂਵ ਆਉਣਾ ਸੀ, ਉਹ ਕੈਂਡਲ ਬਣਿਆ ਸੀ ਆਪਣਾ hanging man all time high ਤੇ। ਰੈਜ਼ਿਸਟੈਂਸ ਦੇ ਨਾਲ ਆਲ ਟਾਈਮ ਹਾਈ ਆਪਣੇ ਆਪ 'ਚ ਰੈਜ਼ਿਸਟੈਂਸ ਆ ਤੇ ਉੱਥੇ ਬਣ ਗਿਆ ਆਪਣਾ ਹੈਂਗਿੰਗ ਮੈਨ। ਤੇ ਹੈਂਗਿੰਗ ਮੈਨ ਕੀ ਕਹਿੰਦਾ? ਨਿਫਟੀ ਥੱਲੇ ਆ ਸਕਦੀ। ਤੇ ਨਿਫਟੀ ਕੀ ਹੋਇਆ? ਥੱਲੇ ਆਈ। ਸੋ ਆਪਾਂ ਨੂੰ ਨਿਫਟੀ ਦੇ ਥੱਲੇ ਆਉਣ ਦਾ ਜਿਹੜਾ ਦੱਸਿਆ ਸੀ ਹੈਂਗਿੰਗ ਮੈਨ ਨੇ, ਇਹ ਦੱਸਤਾ ਆਪਾਂ ਨੂੰ 31 ਦਸੰਬਰ ਦੀ ਸ਼ਾਮ 3:30 ਵਜੇ। ਇਹ ਪਤਾ ਲੱਗ ਗਿਆ ਕਿ ਨਿਫਟੀ ਨੇ ਇੱਥੋਂ ਥੱਲੇ ਆਉਣਾ ਤੇ ਉਹੀ ਚੀਜ਼ ਆਪਾਂ ਦੇਖਣ ਦੇ। ਸਭ ਤੋਂ ਪਹਿਲਾਂ ਕਿਹਨੇ ਆਪਾਂ ਨੂੰ ਦੱਸਿਆ? ਕੈਂਡਲਸਟਿਕ ਪੈਟਰਨ ਨੇ, ਠੀਕ ਹੈ। ਹੁਣ ਇਹ ਹੈਂਗਿੰਗ ਮੈਨ ਦੇਖੋ ਮੰਥਲੀ ਟਾਈਮ ਫਰੇਮ ਤੇ ਬਣਿਆ। ਹੁਣ ਆਪਾਂ ਦੇਖੋ ਪੋਜੀਸ਼ਨਲ ਟ੍ਰੇਡ ਨਾ ਤਾਂ ਮੈਂ ਕਰਦਾ ਨਾ ਤੁਸੀਂ ਕਰਦੇ ਜੋ 2-2 3-3 ਮਹੀਨੇ ਵਾਸਤੇ ਵੱਡੀ ਐਕਸਪਾਇਰੀ ਲੈ ਕੇ। ਸੋ ਇਸ ਕਰਕੇ ਇਹਦੇ ਬੇਸ ਤੇ ਟ੍ਰੇਡ ਤਾਂ ਕੀਤੀ ਨਹੀਂ ਜਾ ਸਕਦੀ ਸੀ। ਇੱਥੋਂ ਮਤਲਬ ਕਿ ਇੱਕ ਆਪਾਂ ਨੂੰ ਵਿਊ ਮਿਲ ਗਿਆ ਕਿ ਨਿਫਟੀ ਥੱਲੇ ਆ ਸਕਦੀ। ਟ੍ਰੇਡ ਤਾਂ ਆਪਾਂ ਕਰਨੀ ਸੀ ਛੋਟੇ ਟਾਈਮ ਫਰੇਮ ਤੇ, 15 ਮਿੰਟ ਵਾਲੇ ਤੇ, 5 ਮਿੰਟ ਵਾਲੇ ਤੇ। ਸੋ ਉਹਦੇ ਵਿੱਚ ਜਦੋਂ ਦੇਖੋ ਪੈਟਰਨ ਬਣਦੇ ਆ, ਪੈਟਰਨ ਦੇ ਅਕੋਰਡਿੰਗ ਆਪਾਂ ਟ੍ਰੇਡ ਕਰ ਸਕਦੇ ਸੀ। ਸੋ ਇਹ ਕਲੀਅਰ ਹੋ ਗਿਆ ਇਹਨਾਂ ਕਿ ਮਾਰਕੀਟ ਨਿਊਜ਼ ਦੇ ਬੇਸ ਤੇ ਨਾ ਉੱਤੇ ਜਾ ਸਕਦੀ ਨਾ ਥੱਲੇ ਜਾ ਸਕਦੀ ਆ। ਮਾਰਕੀਟ ਦੇ ਵਿੱਚ ਜਦੋਂ ਉੱਤੇ ਵਾਸਤੇ ਪੈਸਾ ਲੱਗੂਗਾ ਉੱਤੇ ਜਾਊਗੀ, ਜਦੋਂ ਥੱਲੇ ਵਾਸਤੇ ਲੱਗੂਗਾ ਥੱਲੇ ਜਾਊਗੀ। ਉੱਤੇ ਵਾਸਤੇ ਪੈਸਾ ਲੱਗਣ ਦੇ ਪਿੱਛੇ ਲੌਜਿਕ ਹੁੰਦਾ ਆ ਕਿ ਕੋਈ ਸਟਰੋਂਗ ਮਜ਼ਬੂਤ, ਬਹੁਤ ਤਗੜਾ ਮਜ਼ਬੂਤ ਸਪੋਰਟ ਆ, ਤੇ ਦੂਜਾ ਲੌਜਿਕ ਉਸ ਸਪੋਰਟ ਦੇ ਉੱਤੇ ਕੋਈ ਕੈਂਡਲਸਟਿਕ ਪੈਟਰਨ ਜਾਂ ਫਿਰ ਚਾਰਟ ਪੈਟਰਨ ਬਣਿਆ ਤੇ ਫਿਰ ਉਸ ਤੋਂ ਬਾਅਦ ਆ ਉਹਦੇ ਵਿੱਚ ਪੈਸਾ ਲੱਗਦਾ, ਉੱਤੇ ਵਾਸਤੇ ਜ਼ਿਆਦਾ ਲੋਕ ਲਾਉਂਦੇ, ਫਿਰ ਉੱਤੇ ਜਾਂਦੀ। ਸੇਮ ਉਸੇ ਤਰ੍ਹਾਂ ਮਾਰਕੀਟ ਦੇ ਥੱਲੇ ਆਉਣ ਦਾ ਲੌਜਿਕ, ਸਭ ਤੋਂ ਪਹਿਲਾ ਲੌਜਿਕ ਮਜ਼ਬੂਤ ਰੈਜ਼ਿਸਟੈਂਸ ਤੇ ਦੂਜਾ ਲੌਜਿਕ ਉਸ ਰੈਜ਼ਿਸਟੈਂਸ ਦੇ ਕੋਲ ਕੋਈ ਪੈਟਰਨ ਬਣਿਆ ਥੱਲੇ ਵਾਸਤੇ, ਕੋਈ ਚਾਰਟ ਪੈਟਰਨ ਜਾਂ ਫਿਰ ਕੈਂਡਲਸਟਿਕ ਪੈਟਰਨ, ਫਿਰ ਥੱਲੇ ਆਉਂਦੀ ਹੈ। ਸੋ ਨਿਫਟੀ ਯਾਰ ਕੁਝ ਵੀ ਕਰਦੀ ਹੈ, ਭਾਵੇਂ ਉੱਤੇ ਜਾਂਦੀ ਥੱਲੇ ਜਾਂਦੀ, ਦੱਸ ਕੇ ਹੀ ਕਰਦੀ ਹੈ।
ਦੱਸ ਕੇ ਕਰਦੀ ਹੈ। ਕੈਂਡਲਸਟਿਕ ਪੈਟਰਨ ਤੇ ਚਾਰਟ ਪੈਟਰਨ ਦੇ ਨਾਲ ਆਪਾਂ ਨੂੰ ਦੱਸ ਕੇ ਕਰਦੀ ਹੈ ਕਿ ਉੱਤੇ ਜਾਣਾ ਜਾਂ ਫਿਰ ਥੱਲੇ ਜਾਣਾ, ਠੀਕ ਹੈ। ਪਰ ਆਪਣੀਆਂ ਦੇਖੋ ਐਜ਼ ਅ ਟਰੇਡਰ ਕੁਝ ਆਪਣੀ ਸਟ੍ਰੈਟਜੀਜ਼ ਹੁੰਦੀਆਂ, ਜਿਨ੍ਹਾਂ ਦੇ ਉੱਤੇ ਆਪਾਂ ਜੇ ਮੰਨ ਲਓ ਮਲਟੀਪਲ ਸਟ੍ਰੈਟਜੀ ਚੇਂਜ ਕਰਦੇ ਰਵਾਂਗੇ, ਕਦੇ ਆਪਾਂ ਇਸ ਚੀਜ਼ ਤੇ ਕਰ ਲਈ, ਕਦੇ ਆਪਾਂ ਉਸ ਪੈਟਰਨ ਤੇ ਕਰ ਲਈ, ਸੋ ਉਹਦੇ ਨਾਲ ਦੇਖੋ ਇਹ ਲਾਲਚ ਤਾਂ ਆਪਣੇ 'ਚ ਆ ਜੂਗੀ ਕਿ ਆਪਾਂ ਮਾਰਕੀਟ ਦੇ ਸਾਰੇ ਮੂਵ ਫੜ ਲਾਂਗੇ, ਜੇ ਥੱਲੇ ਜਾਣਾ ਥੱਲੇ ਵਾਸਤੇ ਫੜ ਲਿਆ, ਉੱਤੇ ਜਾਣਾ ਉੱਤੇ ਵਾਸਤੇ ਫੜ ਲਿਆ, ਪਰ ਉਹਦੇ ਨਾਲ ਆਪਣੀ ਐਕੂਰੇਸੀ ਘੱਟ ਜੂਗੀ, ਕਿਉਂਕਿ ਡਿਸੀਜਨ ਤਾਂ ਇੱਕ ਇਨਸਾਨ ਨੇ ਲੈਣੇ ਤੇ ਇਨਸਾਨ ਗਲਤੀਆਂ ਕਰ ਸਕਦਾ, ਮਾਰਕੀਟ ਗਲਤੀਆਂ ਨਹੀਂ ਕਰ ਸਕਦੀ। ਸੋ ਇਸ ਕਰਕੇ ਆਪਾਂ ਕੁਝ ਸਿਲੈਕਟਡ ਜਿਹੜੇ ਆਪਣੇ ਹੁੰਦੇ ਆ ਕੈਂਡਲਸਟਿਕ ਪੈਟਰਨ ਜਾਂ ਸਿਲੈਕਟਡ ਚਾਰਟ ਪੈਟਰਨ ਹੁੰਦੇ, ਉਹਨਾਂ ਦੇ ਉੱਤੇ ਹੀ ਆਪਾਂ ਟ੍ਰੇਡ ਕਰਦੇ ਆ। ਜਿਵੇਂ ਦੇਖੋ ਮੇਰੇ 15 ਮਿੰਟ ਦੇ ਟਾਈਮ ਫਰੇਮ ਤੇ ਹੈਮਰ ਆ, ਸ਼ੂਟਿੰਗ ਸਟਾਰ ਆ, ਇਨਵਰਟਡ ਹੈਮਰ ਆ ਤੇ ਹੈਂਗਿੰਗ ਮੈਨ ਆ। ਹੁਣ ਇਹਨਾਂ ਦੇ ਹਿਸਾਬ ਦੇ ਨਾਲ ਮੇਰੀਆਂ ਇਸ ਹਫਤੇ ਟ੍ਰੇਡਾਂ ਨਹੀਂ ਬਣੀਆਂ, ਮੈਂ ਨਹੀਂ ਕੀਤੀਆਂ। ਹੁਣ ਦੇਖੋ ਇੱਥੇ ਜਿਸ ਤਰ੍ਹਾਂ ਅੱਜ 15 ਮਿੰਟ ਟਾਈਮ ਫਰੇਮ ਤੇ ਆ ਬਹੁਤ ਸੋਹਣਾ ਐਮ ਪੈਟਰਨ ਬਣਿਆ। ਹੁਣ ਐਮ ਪੈਟਰਨ ਦਾ ਪਹਿਲੀ ਗੱਲ ਡਾਊਨ ਟ੍ਰੈਂਡ ਆ, ਐਮ ਪੈਟਰਨ ਬਣਿਆ, ਸੋ ਇੱਥੋਂ ਕਲੀਅਰ ਆ ਕਿ ਨਿਫਟੀ ਥੱਲੇ ਜਾ ਸਕਦੀ ਹੈ। ਤੇ ਆ ਜਿਹੜਾ ਲੈਵਲ ਹੈ 25905 ਵਾਲਾ, ਮੈਂ ਵੀਡੀਓ ਦੇ ਵਿੱਚ ਦਿੱਤਾ ਵੀ ਸੀ ਤੁਹਾਨੂੰ ਕਿ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਆਪਣਾ ਇਹੀ ਰਹੂਗਾ। ਪਰ ਇਹਦੇ ਕੋਲ ਮੈਂ ਆਖਿਆ ਸੀ ਕਿ ਜੇ ਕੋਈ ਸ਼ੂਟਿੰਗ ਸਟਾਰ ਬਣਦਾ ਹੈ ਜਾਂ ਫਿਰ ਕੋਈ ਹੈਂਗਿੰਗ ਮੈਨ ਬਣਦਾ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਆਪਾਂ ਕਰ ਸਕਦੇ ਹਾਂ। ਪਰ ਇੱਥੇ ਹੈਂਗਿੰਗ ਮੈਨ ਤੇ ਸ਼ੂਟਿੰਗ ਸਟਾਰ ਨਹੀਂ ਬਣਿਆ, ਐਮ ਪੈਟਰਨ ਬਣਿਆ। ਪਰ ਐਮ ਪੈਟਰਨ ਦੇਖੋ ਆਪਣਾ ਜਿਹੜਾ ਟ੍ਰੇਡਿੰਗ ਸਟ੍ਰੈਟਜੀ ਦੇ ਵਿੱਚ ਨਹੀਂ ਹੈ ਇਸ ਸਾਲ ਵਾਸਤੇ, ਇਸ ਕਰਕੇ ਆਪਾਂ ਇਹਦੇ ਵਿੱਚ ਟ੍ਰੇਡ ਨਹੀਂ ਕੀਤੀ। ਇਹ ਜਦੋਂ ਬਣ ਗਿਆ ਆਪਾਂ ਨੂੰ ਕਲੀਅਰ ਪਤਾ ਲੱਗ ਗਿਆ ਥੱਲੇ ਜਾ ਸਕਦੀ। ਆਪਾਂ ਦੇਖੋ ਜਿੰਨੇ ਵੀ ਚਾਰਟ ਪੈਟਰਨ, ਜਿੰਨੇ ਵੀ ਕੈਂਡਲਸਟਿਕ ਪੈਟਰਨ ਹੈਗੇ, ਸਾਰਿਆਂ ਤੇ ਨਹੀਂ ਕਰਨੀ। ਜੇ ਕੁਝ ਸਿਲੈਕਟਡ ਚੁਣ ਕੇ ਰੱਖੋਗੇ ਐਕੂਰੇਸੀ ਜ਼ਿਆਦਾ ਰਹੂਗੀ, ਜੇ ਸਾਰਿਆਂ ਤੇ ਕਰੋਗੇ ਐਕੂਰੇਸੀ ਘਟੂਗੀ, ਠੀਕ ਹੈ। ਸੋ ਇਸ ਕਰਕੇ ਆਪਾਂ ਇਸ ਹਫਤੇ ਕੋਈ ਟ੍ਰੇਡ ਨਹੀਂ ਕੀਤੀ, ਕਿਉਂਕਿ ਆਪਣੇ ਜਿਹੜੇ ਕੈਂਡਲਸਟਿਕ ਪੈਟਰਨ ਸੀ hammer, shooting star, inverted hammer ਤੇ ਹੈਂਗਿੰਗ ਮੈਨ, ਇਹਨਾਂ ਦੇ ਹਿਸਾਬ ਦੇ ਨਾਲ ਕੋਈ ਟ੍ਰੇਡ ਨਹੀਂ ਬਣੀ। ਬਾਕੀ ਜਿਹੜੇ ਆਪਣੇ ਸਪੋਰਟ ਤੇ ਰੈਜ਼ਿਸਟੈਂਸ ਆ ਉਹ ਤੁਸੀਂ ਦੇਖ ਲਓ ਪੂਰੇ ਇਸ ਹਫਤੇ ਦੇ ਵਿੱਚ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਹਰ ਦਿਨ ਕੰਮ ਕੀਤੇ ਆ। ਹੁਣ ਜਿਵੇਂ ਅੱਜ ਕੱਲ੍ਹ ਜਿਵੇਂ ਦੇਖੋ ਵੀਡੀਓ ਦੇ ਵਿੱਚ ਆਪਾਂ ਸ਼ੁੱਕਰਵਾਰ ਵਾਸਤੇ ਦਿੱਤਾ ਸੀ ਕਿ 25905 ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਆ। ਹੁਣ ਇਹਦੇ ਕੋਲ ਹੀ ਦੇਖੋ 15 ਮਿੰਟ ਟਾਈਮ ਫਰੇਮ ਤੇ ਐਮ ਪੈਟਰਨ ਬਣਿਆ ਤੇ ਫਿਰ ਉਸ ਤੋਂ ਬਾਅਦ ਨਿਫਟੀ ਥੱਲੇ ਗਈ। ਹੁਣ ਇੱਕ ਵਾਰ ਐਮ ਪੈਟਰਨ ਦਾ ਆਪਾਂ ਕਲੀਅਰ ਕਰ ਦਿੰਦੇ ਹਾਂ ਲਾਈਨ ਚਾਰਟ ਤੇ। ਆਹ ਦੇਖ ਲਓ ਕਿੰਨਾ ਸੋਹਣਾ ਐਮ ਪੈਟਰਨ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਪੂਰਾ ਦਿਨ ਥੱਲੇ ਗਈ ਹੈ ਨਿਫਟੀ, ਠੀਕ ਹੈ। ਸੋ ਇਹ ਤਾਂ ਦੇਖੋ ਹੋ ਗਿਆ ਆਪਣਾ ਜਿਹੜੇ ਸਵਾਲ ਸੀ, ਜਿਹੜੀ ਸ਼ੰਕਾ ਸੀ ਤੁਹਾਡੇ ਮਨ ਦੇ ਵਿੱਚ ਨਿਊਜ਼ ਬਾਰੇ, ਉਹ ਕਲੀਅਰ ਕਰਤਾ ਕਿ ਨਿਊਜ਼ ਦੇ ਬੇਸ ਤੇ ਕੁਝ ਨਹੀਂ ਹੁੰਦਾ। ਜੇ ਆਪਣੇ ਆਪ ਨੂੰ ਮਤਲਬ ਬੇਵਕੂਫ ਬਣਾ ਕੇ ਰੱਖਣਾ ਹੈ ਤੇ ਨਿਊਜ਼ ਵਾਲੀ ਗੱਲ ਲੋਕਾਂ ਦੀ ਮੰਨਣੀ ਤੇ ਮੰਨਦੇ ਰਹੋ। ਇੱਕ ਦੇਖੋ ਸੁਣਨਾ ਹੀ ਹੋਰ ਗੱਲ ਹੁੰਦੀ ਹੈ। ਸਿਆਣਾ ਬੰਦਾ ਪਤਾ ਕੌਣ ਹੁੰਦਾ ਹੈ? ਸਿਆਣਾ ਬੰਦਾ ਉਹ ਹੁੰਦਾ ਹੈ ਜਿਹੜਾ ਕਿਸੇ ਦੀ ਸੁਣਦਾ ਹੈ ਤੇ ਸੁਣਨ ਤੋਂ ਬਾਅਦ ਉਹ ਲੌਜਿਕ ਦੇ ਨਾਲ ਸਮਝਦਾ ਗੱਲ ਨੂੰ।
ਹੁਣ ਨਿਊਜ਼ ਜੇ ਮੰਨ ਲਓ ਤੁਸੀਂ ਜ਼ਿਆਦਾ ਲੋਕਾਂ YouTube ਤੇ ਜਾਂ ਫਿਰ Instagram ਤੇ ਨਿਊਜ਼ ਦੀ ਗੱਲ ਕਰਦੇ ਆ ਇਨਫਲੂਐਂਸਰ ਜਿਹੜੇ, ਸੋ ਸਿਰਫ ਸੁਣ ਕੇ ਉਹਨੂੰ ਮੰਨ ਲੈਣਾ ਇਹ ਬੇਵਕੂਫੀ ਹੁੰਦੀ ਆ। ਸੁਣ ਕੇ ਤੇ ਉਹਦੇ ਉੱਤੇ ਵਿਚਾਰ ਕਰਨਾ, ਉਹਨੂੰ ਸਮਝਣਾ ਕਿ ਕਿਹੜੇ ਲੌਜਿਕ ਦੇ ਨਾਲ ਇਹ ਚੀਜ਼ ਹੋ ਸਕਦੀ ਆ, ਫਿਰ ਆਪਾਂ ਨੂੰ ਸਮਝ ਆਉਂਦੀ ਆ। ਆਪਦਾ ਦਿਮਾਗ ਇਸਤੇਮਾਲ ਕਰਨ ਵਾਲਾ ਜਿਹੜਾ ਇਨਸਾਨ ਆ, ਉਹੀ ਹੁੰਦਾ ਆ ਜਿਹੜਾ ਸੁਣ ਕੇ ਮੰਨਦਾ ਨਹੀਂ ਆ, ਉਹ 'ਤੇ ਵਿਚਾਰ ਕਰਦਾ ਆ ਤੇ ਸਮਝਦਾ ਹੈ ਕਿ ਕਿਹੜੇ ਲੌਜਿਕ ਦੇ ਨਾਲ ਇਹ ਚੀਜ਼ ਹੋ ਸਕਦੀ ਹੈ। ਜਦੋਂ ਤੁਸੀਂ ਲੌਜਿਕ ਦੇ ਨਾਲ ਸਮਝੋਗੇ ਨਾ ਕਿ ਨਿਊਜ਼ ਦੇ ਬੇਸ ਤੇ ਨਿਫਟੀ ਉੱਤੇ ਜਾਂ ਥੱਲੇ ਜਾ ਸਕਦੀ ਹੈ, ਤੁਹਾਨੂੰ ਆਪਣੇ ਆਪ ਕਲੀਅਰ ਹੋ ਜਾਊਗਾ, ਜਾ ਹੀ ਨਹੀਂ ਸਕਦੀ, ਨਾ ਥੱਲੇ ਜਾ ਸਕਦੀ ਨਾ ਉੱਤੇ ਜਾ ਸਕਦੀ। ਕਿਉਂਕਿ ਨਿਊਜ਼ ਦੇ ਬੇਸ ਤੇ ਤੁਸੀਂ ਇੱਕ ਲੋਟ ਦੇ ਨਾਲ, ਦੋ ਲੋਟ ਨਾਲ, 10 ਲੋਟ ਨਾਲ, 15 ਲੋਟ ਨਾਲ ਮੰਨ ਲਓ ਟ੍ਰੇਡ ਕਰਦੇ ਜੋ, ਤੁਸੀਂ ਨਹੀਂ ਲਾ ਸਕਦੇ ਪੈਸਾ। ਤੇ ਜਿਹੜੇ ਵੱਡੇ ਵੱਡੇ ਇੰਸਟੀਟਿਊਟ ਆ, ਜਿਹੜੇ ਕਰੋੜਾਂ ਪੈਸਾ ਲਾਉਂਦੇ ਆ, ਜਿਨ੍ਹਾਂ ਦਾ ਕਰਕੇ ਨਿਫਟੀ ਉੱਤੇ ਜਾਂ ਥੱਲੇ ਜਾਂਦੀ, ਉਹ ਕਿਵੇਂ ਨਿਊਜ਼ ਦੇ ਬੇਸ ਤੇ ਲਾ ਸਕਦੇ ਆ? ਸਟਾਪ ਲਾਸ ਦਾ ਹੀ ਨਹੀਂ ਪਤਾ, ਕਿੰਨਾ ਨੁਕਸਾਨ ਹੋਊਗਾ ਇਹੀ ਨਹੀਂ ਪਤਾ, ਕਿਸ ਤਰ੍ਹਾਂ ਲਾ ਸਕਦੇ ਆ? ਸੋ ਇਹ ਚੀਜ਼ਾਂ ਕਲੀਅਰ ਹੋ ਗਈਆਂ। ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਵੀਕਲੀ ਟਾਈਮ ਫਰੇਮ Analysis, ਕਿ ਵੀਕਲੀ ਟਾਈਮ ਫਰੇਮ ਤੇ ਕੀ ਹੋ ਸਕਦਾ ਹੈ। ਸੋ ਵੀਕਲੀ ਟਾਈਮ ਫਰੇਮ ਤੇ ਜੇ ਆਪਾਂ ਦੇਖਦੇ ਹਾਂ, ਆਲ ਟਾਈਮ ਹਾਈ ਤੋਂ ਨਿਫਟੀ ਡਿੱਗੀ ਆ। ਸੋ ਨਿਫਟੀ ਇੱਕ ਸਟਰੋਂਗ ਸਪੋਰਟ ਦੇ ਕੋਲ ਜ਼ਰੂਰ ਜਾਊਗੀ, ਉਹ ਤੋਂ ਪਹਿਲਾਂ ਨਿਫਟੀ ਦੇ ਵਿੱਚ ਉੱਤੇ ਵਾਸਤੇ ਮੂਵ ਨਹੀਂ ਆ ਸਕਦਾ। ਸੋ ਸਭ ਤੋਂ ਸਟਰੋਂਗ ਜਿਹੜਾ ਦੇਖੋ, ਜਿੱਥੋਂ ਮਤਲਬ ਕਿ ਆ ਬਾਇੰਗ ਆਈ ਸੀ ਪਹਿਲੀ 25,447, ਇੱਕ ਤਾਂ ਆਇਆ ਤੇ ਫਿਰ ਉਸ ਤੋਂ ਬਾਅਦ ਆ 25,331, ਇਹ ਜਿਹੜੇ ਦੋ। ਸੋ ਅਗਲੇ ਹਫਤੇ ਨਿਫਟੀ ਹੋਰ ਥੱਲੇ ਜਾ ਸਕਦੀ ਹੈ, ਇੱਥੋਂ ਤੱਕ ਜਾ ਸਕਦੀ ਹੈ। 25,447 ਪਹਿਲਾ ਤੇ ਦੂਜਾ ਆਪਣਾ ਹੋ ਗਿਆ 25,331, ਇੱਥੋਂ ਤੱਕ ਨਿਫਟੀ ਥੱਲੇ ਜਾ ਸਕਦੀ ਹੈ। ਸੋ ਨਿਫਟੀ ਦੇ ਅਗਲੇ ਹਫਤੇ ਦੇ ਵਿੱਚ ਵੀ ਵੀਕਲੀ ਟਾਈਮ ਫਰੇਮ ਦੇ ਹਿਸਾਬ ਨਾਲ ਥੱਲੇ ਜਾਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ, ਉੱਤੇ ਆਉਣ ਦੇ ਜਿਹੜੇ ਚਾਂਸ ਉਹ ਹਾਲੀ ਘੱਟ ਆ। ਪਰ ਗੱਲ ਇੱਕ ਹੋਰ ਆ ਕਿ ਡੇ ਟਾਈਮ ਫਰੇਮ ਤੇ ਪ੍ਰਾਈਸ ਐਕਸ਼ਨ ਨਹੀਂ ਹੈਗਾ ਥੱਲੇ ਵਾਸਤੇ, ਲਾਲ ਕੈਂਡਲ ਲਗਾਤਾਰ ਬਣ ਰਹੇ ਆ। ਸੋ ਇੱਕ ਬਾਇੰਗ ਆਪਾਂ ਨੂੰ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਸਕਦੀ ਹੈ, ਪਰ ਉਹਦੇ ਵਾਸਤੇ ਆਪਾਂ ਨੂੰ ਇੱਕ ਡੇ ਟਾਈਮ ਫਰੇਮ ਤੇ ਕੈਂਡਲ ਚਾਹੀਦਾ, ਕੋਈ ਹੈਮਰ ਬਣ ਜੇ, ਕੋਈ ਇਨਵਰਟਡ ਹੈਮਰ ਬਣ ਜੇ। ਸੋ ਫਿਰ ਆਪਾਂ ਨੂੰ ਉੱਤੇ ਵਾਸਤੇ ਮੂਵ ਦੇਖਣ ਨੂੰ ਮਿਲ ਸਕਦਾ। ਉਹ ਆਪਾਂ ਦੇਖੋ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਜਦੋਂ ਮਾਰਕੀਟ ਖੁੱਲੂਗੀ, ਉਹਦੇ ਡਿਊਰਿੰਗ ਆਪਾਂ Analysis ਕਰਦੇ ਰਵਾਂਗੇ। ਓਵਰਆਲ ਜੇ ਆਪਾਂ ਗੱਲ ਕਰਦੇ ਹਾਂ, ਅਗਲੇ ਹਫਤੇ ਵੀ ਨਿਫਟੀ ਦੇ ਥੱਲੇ ਜਾਣ ਦੀ ਜਿਹੜੀ ਸੰਭਾਵਨਾ ਉਹ ਜ਼ਿਆਦਾ ਤੇ ਉੱਤੇ ਆਉਣ ਦੀ ਜਿਹੜੀ ਘੱਟ ਆ। ਹੁਣ ਆਪਾਂ ਗੱਲ ਕਰ ਲੈਂਦੇ ਹਾਂ 15 ਮਿੰਟ ਟਾਈਮ ਫਰੇਮ ਤੇ ਟ੍ਰੇਡ ਦੇ ਬਾਰੇ ਕਿ ਟ੍ਰੇਡ ਕਿੱਥੋਂ ਕਰ ਸਕਦੇ ਹਾਂ। ਸੋ ਦੇਖੋ, ਜਿਹੜਾ ਸਟਰੋਂਗ ਰੈਜ਼ਿਸਟੈਂਸ ਆ, ਆਹ ਜਿਹੜਾ ਸੀ, ਇਹਨੇ ਬ੍ਰੇਕ ਕੀਤਾ ਹੈ। ਇਹ ਬਹੁਤ ਜ਼ਿਆਦਾ, ਸੌਰੀ, ਸਟਰੋਂਗ ਸਪੋਰਟ ਸੀ, ਸਟਰੋਂਗ ਸਪੋਰਟ ਨੂੰ ਇਹਨੇ ਬ੍ਰੇਕ ਕੀਤਾ ਹੈ। ਤੇ ਹੁਣ ਇਹੀ ਜਿਹੜਾ ਨਾ ਆਪਣਾ 25,770 ਤੇ 25,741, ਇਹ ਆਪਣਾ ਸਟਰੋਂਗ ਰੈਜ਼ਿਸਟੈਂਸ ਆ ਸੋਮਵਾਰ ਵਾਸਤੇ ਸਭ ਤੋਂ ਸਟਰੋਂਗ ਰੈਜ਼ਿਸਟੈਂਸ। ਜੇ ਦੇਖੋ ਨਿਫਟੀ ਇਹਦੇ ਕੋਲ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਆ, ਇਹਦੇ ਕੋਲ ਆ ਕੇ, 741 ਦੇ ਕੋਲ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਆ ਜਾਂ ਫਿਰ ਹੈਂਗਿੰਗ ਮੈਨ ਬਣਾਉਂਦੀ ਆ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ, ਪਹਿਲਾ ਪਲਾਨ। ਤੇ ਜੇ ਦੇਖੋ 25770 ਦੇ ਕੋਲ ਆਉਂਦੀ ਆ ਤੇ ਇਹਦੇ ਕੋਲ ਐਮ ਪੈਟਰਨ ਲਾ ਕੇ ਚੱਲੋ ਕਿ ਜੇ 15 ਮਿੰਟ ਦਾ ਕੋਈ ਐਮ ਪੈਟਰਨ ਬਣਦਾ, ਫਿਰ ਥੱਲੇ ਆ ਸਕਦੀ ਹੈ। 25741 ਮੇਨ ਹੈ ਆਪਣਾ ਸਪੋਰਟ ਰੈਜ਼ਿਸਟੈਂਸ। 25741 ਦੇ ਕੋਲ ਆ ਕੇ ਜੇ 15 ਮਿੰਟ ਦਾ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣਦਾ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ, ਆਪਣਾ ਪਹਿਲਾ ਪਲਾਨ। ਤੇ ਥੱਲਿਓਂ ਜੇ ਆਪਾਂ ਗੱਲ ਕਰਦੇ ਹਾਂ ਸਪੋਰਟ ਦੀ ਕਿ ਥੱਲਿਓਂ ਕਿਹੜਾ ਸਪੋਰਟ ਆਪਣਾ ਸਟਰੋਂਗ ਹੋ ਸਕਦਾ, ਸੋ ਉਹਦੇ ਵਾਸਤੇ ਇੱਕ ਵਾਰ ਆਪਾਂ ਵੱਡੇ ਟਾਈਮ ਫਰੇਮ ਤੇ ਜਾਂਦੇ ਹਾਂ। ਸੋ ਆਵਰਲੀ ਟਾਈਮ ਫਰੇਮ ਤੇ ਜਾ ਕੇ ਜਦੋਂ ਆਪਾਂ ਦੇਖਦੇ ਹਾਂ, ਸੋ ਆਵਰਲੀ ਟਾਈਮ ਫਰੇਮ ਤੇ ਜੇ ਆਪਾਂ ਚੈੱਕ ਆਊਟ ਕਰੀਏ, ਸੋ ਸਭ ਤੋਂ ਸਟਰੋਂਗ ਤਾਂ ਇੱਥੇ ਜਿਹੜਾ ਇੱਕ ਤਾਂ ਮਤਲਬ ਕਿ ਜਿੱਥੋਂ ਦੇਖੋ ਆ ਬਾਇੰਗ ਆਈ ਆ, ਇਹ ਆ, ਤੇ ਫਿਰ ਉਸ ਤੋਂ ਇਲਾਵਾ 563 ਵਾਲਾ ਵੀ ਹੈਗਾ, ਪਰ ਸਭ ਤੋਂ ਸਟਰੋਂਗ ਜਿਹੜਾ ਆ ਹੁਣ ਦੇ ਹਿਸਾਬ ਨਾਲ ਜੇ ਲਾ ਕੇ ਚੱਲੀਏ ਤੇ ਉਹ ਆਪਣਾ 563, 563, 25563, ਇਹ ਆਪਣਾ 25500 ਦੇ ਸਾਈਕੋਲੋਜੀਕਲ ਲੈਵਲ ਦੇ ਲਾਗੇ ਵੀ ਆ। ਇਹਦੇ ਕੋਲ ਆ ਕੇ ਜੇ multi time frame ਯਾਨੀ ਕਿ 5 ਮਿੰਟ, 15 ਮਿੰਟ, 30 ਮਿੰਟ ਤੇ 1 ਘੰਟਾ, ਇਹ ਜਿਹੜੇ ਚਾਰ ਟਾਈਮ ਫਰੇਮ ਹੈ, ਇਹਨਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਦੇ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਹੋ ਗਿਆ ਦੂਜਾ ਪਲਾਨ। ਪਹਿਲਾ ਪਲਾਨ ਆ ਤੇ ਦੂਜਾ ਪਲਾਨ ਆਪਣਾ ਇਹ। ਇਹ ਦੋ ਪਲਾਨ ਨੇ। ਇਸ ਤੋਂ ਇਲਾਵਾ ਜੇ ਕੋਈ ਹੋਰ ਪਲਾਨ ਹੋਣਗੇ, ਜਦੋਂ ਸੋਮਵਾਰ ਨਿਫਟੀ ਓਪਨ ਹੋਊਗੀ, ਗੈਪ ਅਪ ਓਪਨ ਹੁੰਦੀ ਆ, ਗੈਪ ਡਾਊਨ ਓਪਨ ਹੁੰਦੀ ਆ, ਫਲੈਟ ਓਪਨਿੰਗ ਹੁੰਦੀ ਆ, ਤੇ ਸਿਚੁਏਸ਼ਨ ਦੇ ਅਕੋਰਡਿੰਗ ਜੇ ਕੋਈ ਪਲਾਨ ਚੇਂਜ ਹੁੰਦਾ ਹੋਇਆ ਦਿਸੂਗਾ, ਸੋ ਉਹ ਪਲਾਨ ਆਪਾਂ ਤੁਹਾਨੂੰ ਜ਼ਰੂਰ ਇਨਫੋਰਮ ਕਰਾਂਗੇ ਆਪਣਾ WhatsApp channel ਤੇ ਤੇ Instagram channel ਤੇ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਬਾਕੀ ਇੱਕ ਹੋਰ ਚੀਜ਼ ਇਨਫੋਰਮ ਕਰਨਾ ਚਾਹੁੰਦਾ ਕਿ ਇਸ ਹਫਤੇ ਮੈਂ ਕੋਈ ਟ੍ਰੇਡ ਨਹੀਂ ਕੀਤੀ ਤੇ ਅਗਲੇ ਹਫਤੇ ਵੀ ਦੇਖੋ ਮੇਰੀ ਕੰਡੀਸ਼ਨ ਉਹੀ ਹੈ ਕਿ 15 ਮਿੰਟ ਦਾ ਜੇ ਹੈਮਰ, ਜੇ ਮੰਨ ਲਓ ਥੱਲੇ ਵਾਸਤੇ ਮੈਂ ਟ੍ਰੇਡ ਕਰਨੀ ਹੈ, 15 ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣੇ, ਇਹਨਾਂ ਦੋਵਾਂ ਦੇ ਵਿੱਚੋਂ ਇੱਕ ਬਣੇ, ਲੋ ਬ੍ਰੇਕ ਹੋਏ ਮੇਰੀ ਕੰਡੀਸ਼ਨ ਤੇ 741 ਤੇ, ਫਿਰ ਮੈਂ ਥੱਲੇ ਵਾਸਤੇ ਕਰੂੰਗਾ। ਤੇ ਦੂਜੀ ਕੰਡੀਸ਼ਨ ਜਿਹੜੀ ਉੱਤੇ ਵਾਸਤੇ ਮੇਰੀ, ਜੇ 563 ਦੇ ਲਾਗੇ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਨਗੇ ਤੇ ਉਹਨਾਂ ਦਾ ਹਾਈ ਬ੍ਰੇਕ ਹੋਊਗਾ, ਫਿਰ ਉੱਤੇ ਵਾਸਤੇ ਕਰੂੰਗਾ। ਸੋ ਮੇਰੀ ਇਹ ਕੰਡੀਸ਼ਨ ਆ ਸੋਮਵਾਰ ਵਾਸਤੇ ਵੀ, ਪੂਰੇ ਹਫਤੇ ਹੀ ਰਹਿਣੀ ਹੈ। ਤੇ ਮੇਰਾ ਪੂਰੇ ਹਫਤੇ ਦੇ ਵਿੱਚ ਵਿਊ ਇਹੋ ਹੀ ਹੈ ਕਿ ਇੱਕ ਟ੍ਰੇਡ ਮਿਲ ਜੇ। ਹੁਣ ਪਿਛਲੇ ਹਫਤੇ ਦੇ ਵਿੱਚ ਆਪਣੀ ਕੋਈ ਟ੍ਰੇਡ ਨਹੀਂ ਬਣੀ ਆਪਣੀ ਸਟ੍ਰੈਟਜੀ ਦੇ ਅਕੋਰਡਿੰਗ, ਕੋਈ ਗੱਲ ਨਹੀਂ, ਪਰ ਇਸ ਹਫਤੇ ਦੇ ਵਿੱਚ ਵੀ ਮੇਰਾ ਇਹੋ ਹੀ ਏਮ ਰਹੂਗਾ ਕਿ ਜਿਹੜੀ ਮੇਰੀ ਸਟ੍ਰੈਟਜੀ ਹੈ, ਜਿਹੜੇ ਮੇਰੇ ਪਲਾਨ ਆ, ਉਹਨਾਂ ਦੇ ਅਕੋਰਡਿੰਗ ਜੇ ਮੈਨੂੰ ਟ੍ਰੇਡ ਮਿਲੂਗੀ ਫਿਰ ਮੈਂ ਕਰੂੰਗਾ, ਜੇ ਨਹੀਂ ਮਿਲੂਗੀ ਨਹੀਂ ਕਰੂੰਗਾ। ਕਿਉਂਕਿ ਜੇ ਮੈਂ ਨਹੀਂ ਟ੍ਰੇਡ ਕਰੂੰਗਾ ਤੇ ਕੁਝ ਜਾਣ ਨਹੀਂ ਰਿਹਾ।
ਸੋ ਇਸ ਕਰਕੇ ਇਹੀ ਚੀਜ਼ ਦੇਖੋ ਤੁਸੀਂ ਵੀ ਰੱਖਿਆ ਕਰੋ ਕਿ ਜੇ ਤੁਹਾਡੀ ਸਟ੍ਰੈਟਜੀ ਬਣਦੀ ਆ ਟ੍ਰੇਡ ਕਰੋ, ਜੇ ਨਹੀਂ ਬਣਦੀ ਕੋਈ ਚੱਕਰ ਨਹੀਂ ਹੈ। ਸੋ ਇਹ ਆਪਣਾ ਰਹਿਣ ਵਾਲਾ ਅਗਲੇ ਹਫਤੇ ਵਾਸਤੇ, ਸੋਮਵਾਰ ਵਾਸਤੇ ਸਪੈਸ਼ਲੀ, ਤੇ ਮੰਗਲਵਾਰ ਵਾਸਤੇ ਫਿਰ ਵੀਡੀਓ ਆਊਗੀ। ਤੇ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।